ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਆ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਇਹ ਹੈ ਜੀ ਕੱਲ੍ਹ ਦਾ ਦਿਨ, ਕੱਲ੍ਹ ਸ਼ਾਮ ਦਾ ਟਾਈਮ ਹੈ। ਆਪਾਂ ਜਾ ਰਹੇ ਸੀਗੇ ਜੀ ਜਾਗੋ ਤੇ। ਜਾਗੋ ਤੇ ਜਾਣ ਲਈ ਆਪਾਂ ਹੋ ਗਏ ਸੀਗੇ ਤਿਆਰ ਤੇ ਉੱਥੇ ਦਿਖਾਵਾਂਗੇ ਜੀ ਹੁਣ ਆਪਾਂ ਤੁਹਾਨੂੰ। ਇਹ ਉੱਥੇ ਬਟਣਾ ਲੱਗ ਰਿਹਾ ਸੀਗਾ ਜੀ ਬੇਟੇ ਦੇ, ਸਾਰੇ ਰਿਸ਼ਤੇਦਾਰ ਲਗਾ ਰਹੇ ਸੀਗੇ, ਵੀਰ ਭਾਬੀਆਂ ਨੇ ਜੀ ਸਾਰੇ। ਇਹਨਾਂ ਤੋਂ ਤੁਸੀਂ ਜਾਣਦੇ ਜੇ, ਮੇਰਾ ਵੀਰ ਹੈ ਵੱਡਾ ਤੇ ਭਾਬੀ, ਉਹ ਭੂਆ ਜੀ ਦੇ ਬੇਟੇ ਸੀ ਪਹਿਲਾਂ, ਤੇ ਛੋਟੀ ਭਾਬੀ ਤੇ ਮੈਂ ਆ ਗਈ ਜੀ। ਆਵਾਜ਼ ਆਪਾਂ ਬੰਦ ਕਰ ਦਿੱਤੀ ਹੈ ਜੀ, ਡੀਜੇ ਚੱਲ ਰਹੇ ਸੀ ਤਾਂ ਕਰਕੇ ਆਪਾਂ ਆਵਾਜ਼ ਬੰਦ ਕਰ ਦਿੱਤੀ ਹੈ। ਵੀਡੀਓ ਵੀ ਥੋੜ੍ਹੀ ਜਿਹੀ ਬਣਾਈ ਹੈ ਜੀ, ਬੱਚੀ ਤੋਂ ਬਣਵਾਈ ਸੀ ਕਿਸੇ ਤੋਂ। ਇਹ ਇੱਥੇ ਲੱਗ ਗਏ ਸੀਗੇ ਜੀ ਥੋੜ੍ਹਾ ਬਹੁਤਾ ਇੰਜੋਏ ਕਰਨ। ਜ਼ਿਆਦਾ ਹਨੇਰਾ ਤਾਂ ਆਪਾਂ ਨਹੀਂ ਕਰਿਆ ਸੀਗਾ ਜੀ, ਟਾਈਮ ਨਾਲ ਵਾਪਸ ਆਉਣਾ ਸੀ। ਇਹ ਆਪਾਂ ਗਏ ਸੀਗੇ ਜੀ ਕੱਲ੍ਹ ਨਾਭੇ ਵਾਲੀ ਸਾਈਡ, ਨਾਭੇ ਵੱਲ ਗਏ ਹੋਏ ਸੀ। ਤੁਸੀਂ ਵੀ ਇੰਜੋਏ ਕਰੋ ਜੀ ਜਾਗੋ। ਇੱਥੇ ਸੌਂਗ ਬੰਦ ਕਰਨਾ ਪੈ ਜਾਂਦਾ ਜੀ, ਸੌਂਗ ਚੱਲਦੇ ਤੇ ਬਣਾਉਂਦੇ ਆ ਤਾਂ ਵਧੀਆ ਲੱਗਦਾ ਵੀਡੀਓ। ਇਹ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ, ਫਿਰ ਕਾਪੀਰਾਈਟ ਆ ਜਾਂਦਾ। ਇਹ ਭਰਜਾਈਆਂ ਨੇ ਜੀ ਸਾਰੀਆਂ ਛੋਟੀਆਂ ਵੱਡੀਆਂ। ਇਹ ਨੇ ਜੀ ਭੂਆ ਜੀ ਦਾ ਬੇਟਾ ਤੇ ਨੂੰਹ ਨੇ। ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਜ਼ਰੂਰ ਦੱਸਿਓ ਜੀ ਕਮੈਂਟ ਕਰਕੇ।
ਦੂਸਰੇ ਨੂੰ ਹਿਸਾਬ ਵੀ ਨਹੀਂ ਹੁੰਦਾ ਜੀ ਵੀਡੀਓ YouTube ਤੇ ਕਿਸ ਤਰ੍ਹਾਂ ਬਣਾਉਣੀ ਹੈ। ਥੋੜਾ ਜਿਹਾ ਉੱਪਰੋਂ ਕੱਟ ਕਰ ਦਿੰਦੇ ਨੇ ਜੀ, ਜਾਂ ਖੜੇ ਫੋਨ ਨਾਲ ਬਣਾ ਦਿੰਦੇ ਨੇ, ਫਿਰ ਉੱਪਰਲੀ ਸਾਈਡ ਤੋਂ ਕੱਟ ਹੋ ਜਾਂਦੀ ਹੈ ਜੀ ਉਹ ਆਪਣੇ ਆਪ ਹੀ। ਜ਼ਿਆਦਾ ਹਨੇਰਾ ਨਹੀਂ ਕਰਿਆ ਸੀਗਾ ਜੀ ਆਪਾਂ, ਅਜੇ ਜਾਗੋ ਉਹਨਾਂ ਨੇ ਸਟਾਰਟ ਹੀ ਕਰੀ ਸੀ ਤੇ ਆਪਾਂ ਵਾਪਸ ਆ ਗਏ ਸੀ, ਫਿਰ ਹਨੇਰਾ ਹੋ ਰਿਹਾ ਸੀਗਾ ਜ਼ਿਆਦਾ। ਜਾਗੋ ਜ਼ਿਆਦਾ ਹਨੇਰੇ ਸਟਾਰਟ ਕਰੀ ਹੈ ਜੀ ਉਹਨਾਂ ਨੇ। ਆਪਾਂ ਪਹਿਲਾਂ ਹੀ ਆਪਣਾ ਨੱਚ ਟੱਪ ਕੇ ਆ ਗਏ ਸੀਗੇ ਜੀ ਇੰਜੋਏ ਕਰਕੇ। ਇਹ ਆ ਜੀ ਹੁਣ ਜਾਗੋ। ਹਨੇਰਾ ਹੋ ਗਿਆ ਸੀਗਾ ਜੀ, ਇੱਥੇ ਤਾਂ 9 ਵੱਜ ਗਏ ਸੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਅੱਜ ਦੀ ਵੀਡੀਓ ਸਾਰੀਆਂ ਵੀਡੀਓ ਤੋਂ ਛੋਟੀ ਹੈ ਜੀ ਆਪਣੀ। ਬਸ ਵੀਡੀਓ the and ਕਰਦੇ ਹਾਂ ਜੀ ਆਪਾਂ। ਕੱਲ ਨੂੰ ਮਿਲਾਂਗੇ ਜੀ ਕਿਸੇ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।